ਅੱਜ dera sacha sauda ਦੇ ਸ਼ਰਧਾਲੂ ਸਾਡੇ ਨਾਲ ਮੌਜੂਦ ਨੇ ਅਤੇ
ਜੋ ਪੰਛੀਆਂ ਵਾਸਤੇ, ਜੋ ਪੰਛੀ ਹੁੰਦੇ ਹਨ, ਉਹਨਾਂ ਵਾਸਤੇ ਚੋਗਾ ਰੱਖਣਾ।
ਪੰਛੀ ਵਿਚਾਰੇ ਪਾਣੀ ਪਿੱਛੇ ਤੜਫ ਤੜਫ ਕੇ ਮਰ ਰਹੇ ਹਨ। ਹਜ਼ੂਰ ਪਿਤਾ ਜੀ ਦੀ ਪ੍ਰੇਰਨਾ ਮੁਤਾਬਕ ਅੱਜ ਪੂਰੇ ਇੰਡੀਆ ਦੇ ਵਿੱਚ ਹਰ ਮਾਨਵਤਾ ਭਲਾਈ ਕੇਂਦਰ ਦੇ ਮੂਹਰੇ।
ਸੌਦਾ ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਵੱਲੋਂ ਚਲਾਏ ਜਾ ਰਹੇ ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕਾਰਜਾਂ ਦਾ ਡੰਕਾ ਪੂਰੀ ਦੁਨੀਆ ਅੰਦਰ ਵੱਜਦਾ ਦਿਖਾਈ ਦੇ ਰਿਹਾ ਹੈ। ਜੇਕਰ ਇਹਨਾਂ ਮਾਨਵਤਾ ਭਲਾਈ ਦੇ ਕਾਰਜਾਂ ਦੀ ਗੱਲ ਕਰ ਲਈ ਜਾਵੇ ਤਾਂ ਖੂਨਦਾਨ, ਅੱਖਾਂ ਦਾਨ ਔਰ ਮਰਨ ਤੋਂ ਬਾਅਦ ਦਾਨਾਂ ਦਾ ਦਾਨ, ਸਰੀਰ ਦਾਨ ਕਰਨ ਵਰਗੀਆਂ ਮਾਨਵਤਾ ਭਲਾਈ ਦੇ ਕਾਰਜ ਸਾਧ ਸੰਗਤ ਵੱਲੋਂ ਬਾਖੂਬੀ ਨਿਭਾਏ ਜਾ ਰਹੇ। ਜੇਕਰ ਡੇਰਾ ਸ਼ਰਧਾਲੂਆਂ ਦੀ ਗੱਲ ਕਰ ਲਈ ਜਾਵੇ ਤਾਂ ਡੇਰਾ ਸ਼ਰਧਾਲੂਆਂ ਵੱਲੋਂ ਉਹਨਾਂ ਬੇਜ਼ੁਬਾਨ ਪਸ਼ੂ ਪੰਛੀਆਂ ਲਈ ਵੀ ਉਪਰਾਲਾ ਕੀਤਾ ਜਾਂਦਾ ਹੈ ਜੋ ਸੜਕਾਂ ਤੇ ਆਮ ਆਵਾਰਾ ਘੁੰਮਦੇ ਤੁਹਾਨੂੰ ਦਿਖਾਈ ਦਿੰਦੇ ਹਨ। ਅੱਜ dera sacha sauda ਦੇ ਸ਼ਰਧਾਲੂ ਸਾਡੇ ਨਾਲ ਮੌਜੂਦ ਨੇ ਅਤੇ ਇੱਥੋਂ ਦੇ ਜ਼ਿੰਮੇਵਾਰ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਜੋ ਮਾਨਵਤਾ ਭਲਾਈ ਦਾ ਕਾਰਜ ਕੀਤਾ ਜਾ ਰਿਹਾ ਹੈ ਉਸ ਨੂੰ ਕਿਵੇਂ ਦੇਖਦੇ ਹਨ। ਬਾਈ ਜੀ, ਕੀ ਨਾਮ ਹੈ ਤੇ ਕਿਹੜਾ ਅੱਜ ਮਾਨਵਤਾ ਭਲਾਈ ਦਾ ਕਾਰਜ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਮੇਰਾ ਨਾਮ ਰਮੇਸ਼ ਲਾਲ ਹੈ ਜੀ। ਜੋ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪ੍ਰੇਰਣਾ ਤੇ ਚੱਲਦਿਆਂ ਜੋ ਅੱਜ ਮਾਨਵਤਾ ਭਲਾਈ ਦਾ ਕੰਮ, ਵੈਸੇ ਤਾਂ ਸਤਿਗੁਰੂ ਨੇ ਰਹਿਮਤ ਕਰੀ, ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕੰਮ ਹੋ ਗਏ ਹਨ। ਉਹਨਾਂ ਦੇ ਵਿੱਚੋਂ ਜੋ ਅੱਜ ਮਾਨਵਤਾ ਭਲਾਈ ਦਾ ਕੰਮ ਸੈਂਤਵਾਂ ਜੋ ਮਾਨਵਤਾ ਭਲਾਈ ਦਾ ਕੰਮ ਹੈ, ਜੋ ਪੰਛੀਆਂ ਵਾਸਤੇ, ਜੋ ਪੰਛੀ ਹੁੰਦੇ ਹਨ ਉਹਨਾਂ ਵਾਸਤੇ ਚੋਗਾ ਰੱਖਣਾ ਤੇ ਉਹਨਾਂ ਵਾਸਤੇ ਪਾਣੀ ਦੇ ਜੋ ਕਟੋਰੇ, ਜੋ ਪਿਤਾ ਨੇ ਹੁਣ ਵਚਨ ਕਰੇ ਸੀ ਕਿ ਜੋ ਰਾਹਗੀਰਾਂ ਵਾਸਤੇ ਜੋ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਉਹ ਜੋ ਅੱਜ ਸੈਦੇ ਕੇ ਮੋਹਨ ਦੀ ਬਲਾਕ ਦੀ ਸਾਧ ਸੰਗਤ ਵੱਲੋਂ ਪ੍ਰਬੰਧ ਕੀਤਾ ਗਿਆ ਹੈ। ਇੱਕ ਜੋ ਠੰਡੇ ਪਾਣੀ ਦਾ ਵਾਟਰ ਕੂਲਰ ਲਾਇਆ ਗਿਆ ਹੈ, ਨਾਲ ਹੀ ਜੋ ਬਾਹਰ ਘੜੇ ਪਾਣੀ ਕੇ ਭਰ ਕੇ ਰੱਖੇ ਹਨ, ਜੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਜੋ ਗਰਮੀ ਤੋਂ ਕੁਛ ਨਾ ਕੁਛ ਬਚਤ ਹੋ ਜਾਵੇ ਪਾਣੀ ਠੰਡਾ ਪੀ ਕੇ। ਤੇ ਨਾਲ ਹੀ ਜੋ ਅਵਾਰਾ ਪਸ਼ੂਆਂ ਵਾਸਤੇ ਪਿਤਾ ਨੇ ਵਚਨ ਕਰੇ ਕਿ ਅਵਾਰਾ ਪਸ਼ੂਆਂ ਦੀ ਜੋ ਸਾਂਭ ਸੰਭਾਲ ਕਰਨੀ ਹੈ, ਉਹਨਾਂ ਵਾਸਤੇ ਜੋ ਸਾਧ ਸੰਗਤ ਨੇ ਸੈਦੇ ਕੇ ਮੋਹਨ ਬਲਾਕ ਜੋ ਸੈਦੇ ਕੇ ਮੋਹਨ ਦੇ ਮਾਨਵ ਭਲਾਈ ਕੇਂਦਰ ਦੇ ਬਾਹਰ ਬਾਹਰ ਜੋ ਡਿੱਗੀ ਦਾ ਪ੍ਰਬੰਧ ਕੀਤਾ ਗਿਆ, ਅਵਾਰਾ ਪਸ਼ੂਆਂ ਵਾਸਤੇ ਡਿੱਗੀ ਬਣਾਈ ਗਈ ਹੈ, ਉਹ ਜੋ ਤੜਕੇ ਹੀ ਪਾਣੀ ਦੀ ਭਰਦੇ ਸੀ, ਠੰਡੇ ਪਾਣੀ ਦੀ, ਤਾਂ ਜੋ ਅਵਾਰਾ ਪਸ਼ੂ ਪੀ ਕੇ ਤੇ ਆਪਦੀ ਗਰਮੀ ਤੋਂ ਬਚਤ ਕਰ ਸਕਣ। ਬਾਕੀ ਅਸੀਂ ਸੰਨ ਉੱਨੀ ਸੌ ਚੁਰਾਨਵੇਂ ਤੋਂ ਪਿਤਾ ਜੀ ਤੋਂ ਨਾਮ ਲਿਆ ਹੈ, ਉਦੋਂ ਲ- ਉਦੋਂ ਤੋਂ ਲੈ ਕੇ ਪਿਤਾ ਜੀ ਜੋ ਮਾਨਵਤਾ ਭਲਾਈ ਦੇ ਕੰਮ ਕਰਦੇ ਆ ਰਹੇ ਹਨ ਤੇ ਬੜੀ ਅਸੀਮ ਸ਼ਾਂਤੀ ਮਿਲਦੀ ਹੈ ਮਨ ਨੂੰ, ਬੜੀ ਖੁਸ਼ੀ ਹੁੰਦੀ, ਆਤਮਾ ਬਲਵਾਨ ਹੁੰਦੀ ਏ। ਜੋ ਜਦੋਂ ਹੀ ਪਿਤਾ ਜੀ ਮਾਨਵਤਾ ਭਲਾਈ ਦਾ ਕੰਮ ਸ਼ੁਰੂਆਤ ਕਰਦੇ ਹਨ, ਸਾਧ ਸੰਗਤ ਹੱਥ ਖੜ੍ਹੇ ਕਰਕੇ ਪ੍ਰਣ ਲੈਂਦੀ ਹੈ ਤੇ ਉਹ ਕਲਾ ਪ੍ਰਣ ਲੈਂਦੀ ਨਹੀਂ, ਉਹਨੂੰ ਮਨੋਂ ਤਨੋਂ ਦਿਲੋਂ ਨਿਭਾਉਂਦੀ ਹੈ। ਉਹ ਸਾਰੀ ਸਾਧ ਸੰਗਤ ਨਿਭਾ ਰਹੀ ਹੈ। ਅੱਜ ਵੀ ਸੈਦੇ ਕਮੋਂ ਦੀ ਸਾਰੀ ਸਾਧ ਸੰਗਤ ਨੇ ਜੋ ਆਪਣੇ ਆਪਣੀ ਸਾਰੀਆਂ ਹੀ ਛੱਤਾਂ ਤੇ ਜਾ ਕੇ ਜੋ ਕਟੋਰੇ ਰੱਖੇ ਹਨ ਪਾਣੀ ਦੇ ਨਾਲ ਹੀ, ਜੋ ਪੰਛੀਆਂ ਨੂੰ ਚੋਗਾ ਪਾਉਣ ਦਾ ਵੀ ਪ੍ਰਣ ਕੀਤਾ ਸਾਧ ਸੰਗਤ ਨੇ। ਅਸੀਂ ਅੱਜ ਤੋਂ ਬਾਅਦ ਜੋ ਸਾ ਆਪਣੇ ਜੋ ਪੰਛੀਆਂ ਨੂੰ ਚੋਗਾ ਵੀ ਪਾਇਆ ਕਰਾਂਗੇ ਤੇ ਤੜਕੇ ਤੋਂ ਲੈ ਕੇ ਜੋ ਪਾਣੀ ਦਾ ਪ੍ਰਬੰਧ ਕਰਾਂਗੇ, ਤੇ ਜੋ ਇੱਥੇ ਵੀ ਘੜੇ ਭਰ ਕੇ ਰੱਖ ਦਿੱਤੇ ਹਨ ਰਾਹੀਗੀਰਾਂ ਵਾਸਤੇ। ਇਹ ਜੋ ਪਰਉਪਕਾਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਕਰਿਆ ਹੈ ਮਾਨਵਤਾ ਭਲਾਈ ਦੇ ਕੰਮਾਂ ਦਾ ਜੀ।
ਬਿਲਕੁਲ ਜੀ, ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਜਿਹੜੇ ਵੀ ਕਾਰਜ ਚਲਾਏ ਜਾ ਰਹੇ ਨੇ, ਉਹ ਕਾਰਜ ਜਿਹੜੇ ਮਾਨਵਤਾ ਭਲਾਈ ਦੇ, ਉਹ ਸਾਧ ਸੰਗਤ ਦਾ ਕਹਿਣਾ ਕਿ ਅਸੀਮ ਸ਼ਾਂਤੀ ਅਤੇ ਦਿਲਾਂ ਨੂੰ ਠੰਡਕ ਪਹੁੰਚਾਉਂਦੇ ਨੇ। ਹੋਰ ਪਚਾਸੀ ਮੈਂਬਰ ਮੌਜੂਦ ਨੇ ਬਾਈ ਜੀ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾ ਨੇ। ਬਾਈ ਜੀ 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 ਕਿਵੇਂ ਦੇਖਦੇ ਹੋ ਅੱਜ ਵੱਡੀ ਗਿਣਤੀ ਸੰਗਤ ਪਹੁੰਚੀ ਅਤੇ ਕਟੋਰੇ ਤੇ ਪਸ਼ੂਆਂ ਲਈ ਪਾਣੀ ਦਾ ਪ੍ਰਬੰਧ ਕੀਤਾ ਤੇ ਰਾਹਗੀਰਾਂ ਨੂੰ ਰਾਹਤ ਦੇਣ ਲਈ ਡਿੱਗੀ ਦੇ ਘੜੇ ਰੱਖੇ ਗਏ?
ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ। ਅੱਜ ਜੋ ਇੱਕ ਸੌ ਸਤਾਹਠ ਮਾਨਵਤਾ ਭਲਾਈ ਕੰਮਾਂ ਦੇ ਵਿੱਚੋਂ ਸੈਂਤੀਵਾਂ ਕੰਮ ਜੋ ਹਜ਼ੂਰ ਪਿਤਾ ਜੀ ਦੇ ਹੁਕਮ ਮੁਤਾਬਕ ਕਿ ਪੰਛੀਆਂ ਨੂੰ ਚੋਗਾ ਪਾਉਣਾ ਅਤੇ ਆਪੋ ਆਪਣੀ ਛੱਤਾਂ 'ਤੇ ਪਾਣੀ ਦੇ ਕਟੋਰੇ ਭਰ ਕੇ ਰੱਖਣੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਪੰਛੀ ਵਿਚਾਰੇ ਪਾਣੀ ਪਿੱਛੇ ਤੜਫ ਤੜਫ ਕੇ ਮਰ ਰਹੇ ਹਨ। ਹਜ਼ੂਰ ਪਿਤਾ ਜੀ ਦੀ ਪ੍ਰੇਰਨਾ ਮੁਤਾਬਕ ਅੱਜ ਪੂਰੇ ਇੰਡੀਆ ਦੇ ਵਿੱਚ ਹਰ ਮਾਨਵਤਾ ਭਲਾਈ ਕੇਂਦਰ ਦੇ ਮੂਹਰੇ ਪਾਣੀ ਦੇ ਮਟਕੇ ਭਰ ਕੇ ਰੱਖੇ ਗਏ ਹਨ, ਕਿਉਂਕਿ ਸਾਧ ਸੰਗਤ ਜੋ ਵੀ ਰਾਹੀ ਪਾਂਧੀ ਲੰਘੇ ਠੰਡਾ ਪਾਣੀ ਪੀ ਕੇ ਜਾਵੇ ਅਤੇ ਪਸ਼ੂਆਂ ਵਾਸਤੇ ਪਾਣੀ ਦੀਆਂ ਡਿੱਗੀਆਂ ਬਣਾਈਆਂ ਗਈਆਂ ਹਨ, ਕਿਉਂਕਿ ਪਸ਼ੂ ਵਿਚਾਰੇ ਪਾਣੀ ਬਿਨਾਂ ਤਿਹਾਏ ਮਰ ਰਹੇ ਹਨ। ਇਸ ਵਾਸਤੇ ਹਰ ਮਾਨਵਤਾ ਭਲਾਈ ਕੇਂਦਰ ਦੇ ਸਾਹਮਣੇ ਪਾਣੀ ਦੀ ਡਿੱਗੀ ਬਣਾਈ ਗਈ ਹੈ। ਉਹ ਸੁਬਾਹ ਪਾਣੀ ਦੀ ਡਿੱਗੀ ਭਰ ਦਿੰਦੇ ਹਾਂ ਅਤੇ ਸ਼ਾਮ ਨੂੰ ਖਾਲੀ ਕਰ ਦਿੰਦੇ ਹਾਂ। ਬਲਾਕ ਸੈਦੇ ਕੀ ਸਾਧ ਸੰਗਤ ਇਕਜੁੱਟ ਹੋ ਕੇ ਇੱਕ ਵਾਟਰ ਕੂਲਰ ਦਾ ਪ੍ਰਬੰਧ ਕੀਤਾ ਹੈ, ਉਹ ਗੇਟ ਦੇ ਸਾਹਮਣੇ ਲਗਾਇਆ ਹੈ, ਜੋ ਵੀ ਠੰਡਾ ਪਾਣੀ ਸਾਧ ਸੰਗਤ ਲੰਘਦਾ ਟੱਪਦਾ ਪੀ ਸਕਦਾ ਹੈ। ਹਜ਼ੂਰ ਪਿਤਾ ਜੀ ਦੀ ਪ੍ਰੇਰਨਾ ਮੁਤਾਬਕ ਜੋ ਵੀ ਮਾਨਵਤਾ ਭਲਾਈ ਕੇਂਦਰ ਚ ਕੰਮ ਚੱਲ ਰਹੇ ਹਨ, ਜਿਵੇਂ ਕਿ ਜਿਉਂਦੇ ਜੀ ਗੁਰਦਾ ਦਾਨ ਕਰਨਾ, ਮਰਨ ਉਪਰੰਤ ਅੱਖਾਂ ਦਾਨ ਕਰਨਾ ਔਰ ਬਾਡੀ ਡੋਨੇਟ ਕਰਨਾ, ਬੇਸਹਾਰਾ ਦੇ ਮਕਾਨ ਬਣਾ ਕੇ ਦੇਣੇ, ਕਿਸੇ ਗਰੀਬ ਦਾ ਇਲਾਜ ਕਰਾਉਣਾ, ਇਹ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਦੀ ਪ੍ਰੇਰਨਾ ਮੁਤਾਬਕ ਪੂਰੀ ਸਾਧ ਸੰਗਤ ਇਕਜੁੱਟ ਹੋ ਕੇ, ਕਿਉਂਕਿ ਡੇਰਾ ਸੱਚਾ ਸੌਦਾ ਸਰਬ ਧਰਮ ਸੰਗਮ, ਹਰ ਧਰਮ ਦਾ ਸਤਿਕਾਰ ਕਰਦਾ ਹੈ। ਇਸ ਵਾਸਤੇ ਅਸੀਂ ਹਜ਼ੂਰ ਪਿਤਾ ਜੀ ਦੀ ਪ੍ਰੇਰਨਾ ਮੁਤਾਬਕ ਸਾਰੀ ਸਾਧ ਸੰਗਤ ਇਕਜੁੱਟ ਹੋ ਕੇ ਇਹ ਮਾਨਵਤਾ ਭਲਾਈ ਕੰਮ ਕਰ ਰਹੇ ਹਾਂ। ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ।
ਬਿਲਕੁਲ ਜੀ, ਅ, dera sacha sauda ਦੇ ਪਚਾਸੀ ਮੈਂਬਰ ਸੀ ਕਿ ਇਕਜੁੱਟ ਹੋ ਕੇ ਇਹਨਾਂ ਮਾਨਵਤਾ ਭਲਾਈ ਦੇ ਕਾਰਜਾਂ ਨੂੰ ਬਖੂਬੀ ਨਿਭਾਇਆ ਜਾ ਰਿਹਾ ਹੈ। ਕੈਮਰਾਮੈਨ ਦੇ ਨਾਲ ਮੈਂ ਵਿਜੇ ਹਾਂਡਾ, sachkahoon ਨਿਊਜ਼, ਸੈਦੇ ਕਮੋਨ, ਗੁਰੂ ਹਰਸਹਾਏ।